ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਨੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਕੋਟਕਪੂਰਾ ਪੈ ਜਾਂਦੀ ਆ। ਇਸ ਪਿੰਡ ਬਾਈ ਜੀ ਹਰਾਂ ਦਾ ਦੁੱਧ ਦਾ ਕੰਮ ਆ। ਚੰਗੇ ਪਸ਼ੂ ਦੁੱਧ ਵਾਸਤੇ ਪਾਉਂਦੇ ਆ ਤੇ ਕੁਝ ਕੁ ਪਸ਼ੂ ਬਾਈ ਜੀ ਹਰਾਂ ਕੋਲੇ ਲੋੜ ਤੋਂ ਵੱਧ ਆ ਤੇ ਇਹਨਾਂ ਨੂੰ ਇਹਨਾਂ ਨੇ ਸੇਲ ਕਰਨਾ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਸਾਰੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਇਸ ਤੋਂ ਇਲਾਵਾ ਦੋਸਤੋ, ਇਹ ਚਾਰ ਵੱਛੀਆਂ ਵਿਕਾਊ ਆ। ਜਰਸੀ ਕ੍ਰਾਸ ਆ, ਇੱਕ HF cross ਆ, ਇੱਕ ਆ ਮੱਖੀ ਚੀਨੀ ਆ ਤੇ ਇੱਕ ਆਹ ਜਰਸੀ ਕ੍ਰਾਸ ਆ ਕਾਲੇ ਰੰਗ ਦੀ। ਇਹ ਸਾਰੀਆਂ ਖੀਰੀਆਂ, ਦੋਵੇਂ ਪਰਲੀਆਂ ਜਿਹੜੀਆਂ 6-6 ਮਹੀਨਿਆਂ ਦੀਆਂ ਤੇ ਆਹ 3-3 ਮਹੀਨਿਆਂ ਦੀਆਂ ਦੋਸਤੋ। ਤੇ ਇਹਨਾਂ ਦੀ ਸਾਰੀ ਡਿਟੇਲ ਆਪਾਂ ਲੈ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਇਕਬਾਲ ਸਿੰਘ ਹੈ ਜੀ।
ਇਕਬਾਲ। ਇਕਬਾਲ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
961 72009।
90561 72009। ਤੇ ਬਾਈ ਜੀ, ਆਪਣਾ ਦੁੱਧ ਦਾ ਕੰਮ ਆ ਜੀ?
ਹਾਂਜੀ।
ਤੇ ਇਹ ਜਿਹੜੀ ਵੈੜ ਕੋਲੇ ਖੜੇ ਆ, ਇਹਦੇ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਜੀ ਪਹਿਲਣੀ ਹੈ ਜੀ।
ਪਹਿਲਣ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਵੀ 5 ਦਿਨ ਹੋ ਗਏ।
5 ਦਿਨ। ਤੇ ਮਗਰ ਬੱਚਾ ਵੱਛੀ ਹੈ ਜੀ?
ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਬੌਲਾ ਬਾਈ ਜੀ?
ਇਹ ਦੁੱਧ 16 ਕਿਲੋ ਹੋ ਗਈ ਹੁਣ।
16 ਲੀਟਰ। ਲਓ ਵੀ ਮਿੱਤਰੋ, ਪਹਿਲਾ ਸੂਆ ਵੈੜ ਆ, ਚੰਗੀ ਮੂੰਹ ਮੱਥੇ ਦੀ ਆ ਬਾਈ। ਮੂੰਹ ਨੂੰ ਲਓ ਵੀ, ਦੇਖ ਸਕਦੇ ਹੋ, ਮਗਰ ਵੱਛੀ ਆ। ਹਵਾਨਾ ਤੁਹਾਨੂੰ ਦੋਨਾਂ ਪਾਸਿਆਂ ਤੋਂ ਦਿਖਾ ਦਿੰਨੇ ਆ। ਸੋਹਣਾ ਮੂੰਹ ਮੱਥਾ ਤੇ ਚੰਗਾ ਥਣ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਥਣ ਤੋਂ ਥਣ ਦਾ ਸਾਈਜ਼ ਚੰਗਾ ਤੇ ਗੈਪ ਚੰਗਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਪਹਿਲਾ ਸੂਆ ਵੈੜ ਸੂਈ ਵੀ ਆ ਤੇ ਸਾਫ ਸੁਥਰੀ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਹਵਾਨਾ ਬਿਲਕੁਲ ਪੱਧਰਾ ਤੇ ਦੂਜੇ ਪਾਸੇ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ ਜੀ। ਦੇਖ ਸਕਦੇ ਹੋ ਜੀ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ ਦੋਸਤੋ। ਪਹਿਲਣ ਵੈੜ ਆ, ਸੀਲ ਸਲੱਗ ਬਹੁਤ ਆ ਤੇ ਆਹ ਵੱਛੀ ਆ ਜਰਸੀ ਕ੍ਰਾਸ ਦੋਸਤੋ, ਦੇਖ ਸਕਦੇ ਹੋ। ਤੇ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ 75,000 ਜੀ।
75,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਕਰਦੇ ਹਾਂ।
ਲਾ ਵੀ 75,000 ਮੁੱਲ ਆ, ਮਾਣ ਤਾਨ ਬਣਦਾ ਕੀਤਾ ਜਾਊਗਾ। ਮਾੜੀ ਜਿਹੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਥਾਂ ਥੋੜ੍ਹਾ ਜਿਹਾ ਦੋਸਤੋ ਟਾਈਟ ਆ, ਇਸ ਕਰਕੇ ਥੋੜ੍ਹੇ ਥਾਂ 'ਚ ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਜੀ, ਤੇ ਜੱਜਮੈਂਟ ਦੋਸਤੋ ਤੁਹਾਨੂੰ ਆ ਹੀ ਜਾਣੀ ਹੈ, ਕਿਉਂਕਿ ਸਾਫ ਸੁਥਰੀਆਂ ਵਹਿੜਾਂ ਸਾਰੀਆਂ ਹੀ ਤੇ ਕੋਈ ਵੀ ਦੁੱਧ ਤੇ ਕੰਮ ਕਰਦਾ ਜਿਹੜਾ ਦੁੱਧੋਂ ਖੋਟਾ ਪਸ਼ੂ ਤਾਂ ਰੱਖਦਾ ਹੀ ਨਹੀਂ।
ਲਓ ਲੈ ਆਓ ਜੀ ਬਾਈ। 75,000 ਦੋਸਤੋ ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਇਲਾਵਾ ਅੱਗੇ ਇੱਕ ਕ੍ਰਾਸ HF ਵੈੜ ਆ। ਬਾਈ ਜੀ, ਇਹ ਕਿੰਨਵਾਂ ਸੂਆ ਹੈ?
ਇਹ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਈ 3 ਦਿਨ ਸੂਈ।
3 ਦਿਨ। ਤੇ ਮਗਰ ਇਹਦੇ ਵੀ ਵੱਛੀ ਆ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਕਾ ਬਾਈ ਇਸ ਟਾਈਮ?
ਦੁੱਧ ਹੋਊਗਾ 13 14, 13 ਹੋਵੇ, 14 ਹੋਵੇ, ਬੌਲੀ ਹੋਊ।
ਲਓ ਵੀ 13-14 ਲੀਟਰ ਦੁੱਧ ਇਹਦੇ ਥੱਲੇ ਆ ਤੇ ਵੱਛੀ ਆ ਬਾਈ ਜੀ ਇਹਦੇ ਮਗਰ ਵੀ।
ਹਾਂ,
ਦੇਖ ਸਕਦੇ ਹੋ ਤੁਸੀਂ, ਜਰਸੀ ਕ੍ਰਾਸ ਵੱਛੀ ਆ ਇਹਦੇ ਮਗਰ ਵੀ। ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕ੍ਰਾਸ ਅੰਗ 'ਚ ਪੈਂਦੀ ਆ। ਥਣਾਂ ਦਾ ਤੁਹਾਨੂੰ ਸਾਈਜ਼ ਗੈਪ ਨੇੜੇ ਹੋ ਕੇ ਦਿਖਾ ਦਿੰਦੇ ਹਾਂ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਥਣਾਂ ਦਾ ਸਾਈਜ਼ ਗੈਪ। ਤਸੱਲੀ ਨਾਲ ਦਿਖਾਵਾਂਗੇ ਦੋਸਤੋ ਤੁਹਾਨੂੰ। ਵੀਡੀਓ ਜ਼ਰੂਰ ਲੰਮੀ ਹੋ ਜੂਗੀ, ਪਰ ਸਾਰੀ ਵੀਡੀਓ ਨੂੰ ਦੇਖ ਕੇ ਫੇਰ ਕੋਈ ਫੈਸਲਾ ਲਿਓ ਦੋਸਤੋ। ਹਰ ਪੱਖ ਤੋਂ ਤੁਹਾਨੂੰ ਜਾਨਵਰ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ ਪਿੱਠ ਪੁੜਾ ਤੇ ਹਵਾਨਾ ਬਿਲਕੁਲ ਪੱਧਰਾ ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਗੈਪ ਬਿਲਕੁਲ ਸੇਮ ਸਾਈਜ਼ ਆ ਦੋਸਤੋ। ਦੇਖ ਸਕਦੇ ਹੋ ਅਗਲੇ ਤੋਂ ਅਗਲਾ ਥਣ ਤੇ ਅਗਲੇ ਤੋਂ ਪਿਛਲਾ ਥਣ ਬਿਲਕੁਲ ਸੇਮ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਤੇ ਮੁੱਲ ਬਾਈ ਇਹਦਾ ਕੀ ਹੈ ਜੀ?
ਇਹਦਾ ਮੁੱਲ 60,000 ਹੈ।
60,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਬਾਈ।
ਲਓ ਜੀ, 60,000 ਮੁੱਲ ਆ, ਬਣਦਾ ਮਾਨ ਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਮਗਰ ਵੱਛੀ ਹੈ ਜੀ। ਲਓ ਵੀ ਸੱਜਣੋ, ਜੱਜਮੈਂਟ ਕਰ ਲਿਓ, ਪੱਧਰ ਹਵਾਨਾ ਬਿਲਕੁਲ ਤੇ ਕ੍ਰਾਸ ਅੰਗ ਜੀ ਪੈਂਦੀ ਹੈ ਦੋਸਤੋ। ਬਿਲਕੁਲ ਪੱਧਰਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਮੁੱਲ 60,000 ਬਾਈ ਇਹਦਾ, 60,000 ਚੋਂ ਮਾਨਤਾਨ ਹੋ ਜਾਣਾ।
ਹਾਂਜੀ ਹਾਂਜੀ।
ਇਸ ਤੋਂ ਅੱਗੇ ਇੱਕ ਡੱਬੀ ਵੈੜ ਆ, ਇਹਦਾ ਬਾਈ ਜੀ ਦੱਸਿਓ ਕਿੰਨਵਾਂ ਸੂਆ ਇਹ?
ਇਹਦਾ ਹੀ ਦੂਜਾ ਸੂਆ ਜੀ।
ਇਹ ਦੂਜਾ ਸੂਆ, ਠੀਕ ਹੈ ਜੀ। ਇਹ ਬਾਈ ਸੂਈ ਨੂੰ 10 ਦਿਨਾਂ।
ਇਹਨੂੰ 10 ਦਿਨ ਹੋ ਗਏ ਜੀ।
ਕਿੰਨੇ ਦੁੱਧ ਤੇ ਆ ਗਈ ਬਾਈ ਇਸ ਟਾਈਮ?
26 ਕਿਲੋ ਜੀ। ਡੱਬਾ।
26 ਲੀਟਰ, 26 ਲੀਟਰ ਦੁੱਧ ਆ।
ਹਾਂਜੀ।
ਤੇ ਮਗਰ ਬੱਚਾ ਵੱਛਾ ਬਾਈ ਜੀ।
ਹਾਂਜੀ, ਬੱਚਾ ਜੀ।
ਤੇ ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ, ਭਲਾ ਡੱਬਾ ਵੀ ਅਗਲਾ ਨਾਲ ਲਿਆਵੇ।
ਲਓ ਵੀ ਲੀਟਰ ਮਾਰ ਕੇ ਲੈ ਜਾਓ। ਬਾਈ ਕਹਿੰਦਾ ਆਹ ਬੱਚਾ ਵੱਛਾ ਮਗਰ।
ਹਾਂ,
ਤੇ ਆਹ ਮੂੰਹ ਮੱਥਾ ਦੋਸਤੋ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵਾਲੀ ਵਹਿੜ ਆ, ਵੇਲ ਬਹੁਤ ਆ। ਤੇ ਥਣ ਦੋਸਤੋ ਜਿੰਨੀ ਵਹਿੜ ਚੰਗੀ ਆ ਉਦੂੰ ਚੰਗਾ ਥਣ ਦੇਖ ਸਕਦੇ ਹੋ ਤੁਸੀਂ। ਨਾੜਾਂ ਹਵਾਨੇ ਦੇ ਉੱਤੇ ਕੈਰੀ ਕੈਰੀ ਆ। ਥਣ ਤੋਂ ਥਣ ਦਾ ਸਾਈਜ਼ ਗੈਪ ਬਹੁਤ ਹੀ ਜ਼ਿਆਦਾ ਚੰਗਾ। ਤੇ ਮਿਲਕ ਵੈਨ ਵੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ ਨਜ਼ਰ ਮਾਰ।
ਦੁੱਧ ਵਾਲੀ ਵਹਿੜ ਆ ਦੋਸਤੋ, ਤੇ ਹਵਾਨਾ ਬਿਲਕੁਲ ਫਸਿਆ ਹੋਇਆ ਤੁਹਾਨੂੰ ਦਿਖਾਤਾ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ ਸੁਥਰਾ ਹਵਾਨਾ, ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹਵਾਨਾ ਹੈ ਤੇ ਥਣਾਂ ਦੀ ਵਿਰਲ ਵੀ ਇੱਕੋ ਜਿਹੀ ਆ ਤੇ ਥਣਾਂ ਦਾ ਸਾਈਜ਼ ਗੈਪ ਇੱਕੋ ਜਿਹਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਪੱਧਰਾ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਬਚ ਬਚ। ਲਓ ਵੀ ਮਿੱਤਰੋ, ਬਹੁਤ ਵੱਡਾ ਹਵਾਨਾ ਤੇ ਥਣ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਿਆ। ਬਾਈ ਜੀ ਇਹਦਾ ਕੀ ਮੁੱਲ ਆ ਜੀ?
ਇਹਦਾ 95,000।
ਹਾਂਜੀ, 95,000।
95।
95,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦੇ।
ਲਓ ਵੀ ਇਹਦਾ 95,000 ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਅੱਗੇ ਸਿੰਗਾਂ ਵਾਲੀ ਗਾਂ ਦੋਸਤੋ, ਇਹਦੇ ਬਾਰੇ ਪੁੱਛਦੇ ਹਾਂ। ਬਾਈ ਜੀ ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਹੈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਹੈ।
ਇੱਕ ਦਿਨ ਸੂਈ ਨੂੰ ਹੋਇਆ। ਤੇ ਦੁੱਧ ਕਿੰਨਾ ਬਾਈ ਇਹ ਥੱਲੇ?
ਬੌਲੀ ਹੋਊਗੀ 13-14 ਕਿਲੋ ਜੀ।
13-14 ਲੀਟਰ ਬੋਲਾ।
ਹਾਂ।
ਤੇ ਤੀਜਾ ਸੂਆ ਬਾਈ ਇਹ?
ਹਾਂਜੀ, ਦੁੱਧ 20 ਕਿਲੋ ਤੋਂ ਬਾਹਰ ਬਾਹਰ ਦਿੰਦੀ ਹੈ।
ਲਓ ਵੀ ਦੁੱਧ ਬਾਈ ਕਹਿੰਦਾ 20 ਕਿਲੋ ਤੋਂ ਬਾਹਰ ਦੇਊਗੀ। ਥੋੜੀ ਜਿਹੀ ਫਿੱਕੀ ਪੈਂਦੀ ਹੈ, ਪਰ ਦੁੱਧ ਕਰਕੇ ਹੀ ਦੋਸਤੋ ਇਹੋ ਜਿਹੇ ਜਾਨਵਰ ਲਿੱਸੇ ਹੁੰਦੇ ਆ। ਪੂਛ ਕੱਟੀ ਹੋਈ ਆ ਦੋਸਤੋ, ਦੇਖ ਸਕਦੇ ਹੋ ਦੋਸਤੋ, ਹਵਾਨਾ ਬਹੁਤ ਜ਼ਿਆਦਾ ਚੰਗਾ ਹੈ। ਥਣ ਤੋਂ ਥਣ ਦਾ ਗੈਪ, ਸਾਈਜ਼ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਦੋਸਤੋ, ਜਿਵੇਂ ਸਾਹੀਵਾਲ ਨਾਲ ਕ੍ਰੋਸ ਆ ਦੋਸਤੋ। ਥੱਬੇ ਦਾ ਹਵਾਨਾ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਹਵਾਨਾ ਤਿਆਰ ਕੀਤਾ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿੰਦੇ। ਲਓ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ, ਮੋਟਾ ਮੋਟਾ ਤੇ ਮੁੱਠੀ ਦੀ ਚੁਆਈ ਆ, ਦੇਖ ਸਕਦੇ ਹੋ। ਬਾਈ ਜੀ ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ 70,000।
70,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦੇ।
ਠੀਕ ਹੈ ਜੀ। ਲਓ ਵੀ 70,000 ਮੁੱਲ ਆ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦਾ। ਲਓ ਬਾਈ ਜੀ, ਸਿੰਗ ਜ਼ਰੂਰ ਆ ਪਰ ਹਵਾਨਾ ਬਾ ਕਮਾਲ ਆ, ਬਹੁਤ ਵੱਡਾ ਹਵਾਨਾ ਹੈ। ਗਾਂ ਲਿੱਸੀ ਆ ਪਰ ਉਦੋਂ ਵੱਡਾ ਹਵਾਨਾ ਹੈ, ਦੇਖ ਸਕਦੇ ਹੋ ਤੁਸੀਂ। ਤੇ ਪੂਛੋਂ ਲੰਡੀ ਹੈ ਜੀ ਇਹ। ਦੁੱਧ ਨੂੰ ਚੰਗੀ ਆ ਦੋਸਤੋ, ਸੀਲ ਸਲਾਗਾ ਤੇ ਮਗਰ ਇਹਦੇ ਵੱਛਾ। ਤੇ ਇਦੂੰ ਅੱਗੇ ਇੱਕ ਸਾਹੀਵਾਲ ਗਾਂ ਹੈ ਗਿਰ ਨਾਲ ਕ੍ਰਾਸ, ਇਹਦੇ ਬਾਰੇ ਬਾਈ ਜੀ ਦੱਸਿਓ।
ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਸੂਆ ਜੀ। ਸੂਈ ਹੈ ਜੀ।
ਤੀਜਾ। ਤੇ ਮਗਰ ਇਹਦੇ ਕੀ ਆ ਬਾਈ?
ਵੱਛਾ ਜੀ।
ਇਹਦੇ ਮਗਰ ਵੱਛਾ ਹੈ। ਤੇ ਇਹਦੀਆਂ ਧਾਰਾਂ ਕਿੰਨੀਆਂ ਕਾ ਬਾਈ?
ਇਹ ਇਹਦੇ 13 ਕਿਲੋ ਦੁੱਧ ਹੁਣ।
13 ਕਿਲੋ।
ਹਾਂ, ਬੌਲੀ ਆ।
ਠੀਕ ਹੈ ਜੀ। ਲਓ ਵੀ 13 ਲੀਟਰ ਬੌਲਾ ਹੈ ਤੇ ਤੀਜਾ ਸੂਆ ਬਾਈ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਥਣ ਬਹੁਤ ਚੰਗਾ ਲੱਗਿਆ ਕਰਮਾਂ ਵਾਲੀ ਨੂੰ ਤੇ ਸਾਫ ਸੁਥਰਾ ਹਵਾਨਾ ਦੋਸਤੋ ਤੁਸੀਂ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿੰਨੇ ਆ। ਬਹੁਤ ਸ਼ਾਨਦਾਰ ਥਣ ਲੱਗਿਆ, ਦੇਖ ਸਕਦੇ ਹੋ।
ਬਸ।
ਸੇਮ ਸਾਈਜ਼ ਆ ਦੋਸਤੋ ਦੋਨਾਂ ਪਾਸਿਆਂ ਤੋਂ ਥਣਾਂ ਦਾ। ਤੇ ਬਾਈ ਜੀ ਇਹਦਾ ਕੀ ਮੁੱਲ ਆ ਜੀ?
ਹਾਂ,
ਬਾਈ ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ 75,000 ਜੀ।
75,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ 75,000 ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦਾ।
ਨੱਕ ਤੇ ਮਾਰ ਦਿੰਦਾ।
ਲਓ ਵੀ ਮਿੱਤਰੋ, ਸਾਹੀਵਾਲ ਨਾਲ ਕ੍ਰਾਸ ਆ ਗਿਰ। ਹਵਾਨਾ ਇਹਦਾ ਵੀ ਚੰਗਾ, ਕੱਦ ਕਾਠ ਚੰਗਾ, ਰਾਜੀ ਪਲੀ ਵੀ ਠੀਕ ਆ। ਚਲੋ ਜੀ ਮੋੜ ਲਓ ਬਾਈ। ਥੋੜੀ ਬੱਚੇ ਦੀ ਕਾਹਲ ਕਰਦੀ ਆ।
ਹਾਂ, ਬਾਹਲੀ ਕਰਦੀ ਗੱਲ।
ਇਹਦਾ ਮੁੱਲ ਕੀ ਦੱਸਿਆ ਜੀ ਬਾਈ?
75,000 ਜੀ।
ਠੀਕ ਆ ਜੀ, 75,000 ਮੁੱਲ ਆ, ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਤੋਕੜ ਗੱਭਣਾ ਬਾਈ ਜੀ ਗਿਰ, ਇਹਦੇ ਬਾਰੇ ਦੱਸਿਓ ਬਾਈ।
ਇਹ 6.5 ਮਹੀਨੇ ਦੀ ਗੱਭਣ ਹੈ ਜੀ।
6.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਹਾਂ, ਚੈੱਕ ਪਾਸ ਹੈ ਜੀ।
ਤੇ ਦੁੱਧ ਕਿੰਨਾ ਬਾਈ?
ਦੁੱਧ 7 ਕਿਲੋ।
ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ।
ਲਓ ਵੀ ਦੂਜਾ ਸੂਆ ਤੇ 7 ਕਿਲੋ ਦੁੱਧ ਬਾਈ ਦੋ ਟਾਈਮ ਕੋਈ ਮਿਣ ਕੇ ਲੈ ਜੇ। ਸਾਹੀਵਾਲ ਨਾਲ ਗਿਰ ਕ੍ਰਾਸ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਤੇ ਥਣਾਂ ਦਾ ਸਾਈਜ਼ ਸੂਜ ਦੇਖ ਸਕਦੇ ਹੋ, ਠੀਕ ਆ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ।
ਬਸ ਉਹ ਪਰ ਪਰ ਚੱਲ ਇੱਕ ਕਮਲੀ ਹੋ ਗਈ। ਬਸ।
ਨੋ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ। ਤੇ ਇਹਦਾ ਬਾਈ ਕੀ ਮੁੱਲ ਆ?
40,000 ਜੀ।
40,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ।
ਲਓ ਵੀ 40,000 ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਚੈੱਕ ਪਾਸ ਆ ਦੋਸਤੋ ਇਹ 7 ਮਹੀਨਿਆਂ ਦੀ। ਇਸ ਤੋਂ ਅੱਗੇ ਇੱਕ ਤੋਕੜ ਵੈੜ ਖੜੀ ਆ, ਗੱਭਣ ਆ ਇਹ ਤੇ ਦੁੱਧੋਂ ਡਰਾਈ ਆ ਇਹ। ਤੇ ਬਾਈ ਜੀ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ 3 ਮਹੀਨਿਆਂ ਦੀ।
3 ਮਹੀਨਿਆਂ ਦੀ। ਤੇ ਚੈੱਕ ਪਾਸ ਆ ਬਾਈ ਇਹ?
ਹਾਂਜੀ ਹਾਂਜੀ।
ਲਓ ਵੀ ਗਿਰ ਕ੍ਰਾਸ ਸਾਹੀਵਾਲ, 3 ਮਹੀਨਿਆਂ ਦੀ ਚੈੱਕ ਪਾਸ ਆ ਤੇ ਆ ਕੇ ਕੋਈ ਵੀ ਇਹਨੂੰ ਲਿਜਾ ਸਕਦਾ। ਬਾਈ ਮੁੱਲ ਕੀ ਆ ਇਹਦਾ?
ਇਹਦਾ 22,000 ਜੀ।
22,000 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ 22,000 ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਥਣ ਬਿਲਕੁਲ ਪੱਧਰ ਆ।
ਹਟ ਹਟ ਹਟ।
ਆ ਕੇ ਤੁਸੀਂ ਚੈੱਕ ਪਾਸ ਕਰਕੇ ਲੈ ਜਾਓ। ਦੋਨਾਂ ਪਾਸਿਆਂ ਤੋਂ ਥਣ ਇੱਕੋ ਜਿਹੇ ਆ ਤੇ ਦਰਮਿਆਨੇ ਕੱਦ ਦੀ ਆ ਦੋਸਤੋ। ਤੇ ਇਹ ਬਾਈ ਜਿਹੜਾ ਬਲਦ ਆ, ਇਹਦੇ ਬਾਰੇ ਦੱਸਿਓ ਬਾਈ ਜੀ।
30 ਕਿਲੋ ਇਹਦੀ ਮਾਂ ਥੱਲੇ ਦੁੱਧ।
30 ਲੀਟਰ। ਲਓ ਵੀ ਇਹਦੀ ਮਾਂ ਥੱਲੇ 30 ਲੀਟਰ ਦੁੱਧ ਸੀਗਾ, ਘਰ ਦਾ ਵੱਛਾ ਇਹ। ਤੇ ਇਹਦੇ ਬਾਰੇ ਵੀ ਬਾਈ ਨੂੰ ਫੋਨ ਕਰ ਲਿਓ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਬਾਈ ਨਾਲ ਗੱਲਬਾਤ ਕਰਕੇ ਵੱਛਾ ਵੀ ਲਿਜਾ ਸਕਦੇ ਆ। ਤੇ ਤੁਹਾਨੂੰ ਵਹਿੜਾਂ ਦਿਖਾਉਣੇ ਆ ਦੋਸਤੋ, ਛੋਟੀਆਂ ਵੱਛੀਆਂ। ਆ ਚਾਰ ਵੱਛੀਆਂ ਜੀ। ਆ ਜਿਹੜੀ ਬਾਈ ਜਰਸੀ ਕ੍ਰੋਸ ਆ, ਕਿੰਨੇ ਚਿਰ ਦੀ ਹੈ ਇਹ?
ਇਹ 3 ਮਹੀਨੇ ਦੀ।
3 ਮਹੀਨਿਆਂ ਦੀ, 6 ਮਹੀਨਿਆਂ ਦੀ, 6 ਮਹੀਨਿਆਂ ਦੀ, ਠੀਕ ਆ, 6 ਮਹੀਨਿਆਂ ਦੀ।
ਹਾਂ, ਛੇ ਆ ਦੀ, ਛੇ ਦੀ।
ਇਹਦੇ ਥਣ ਇਹਦਾ ਦਿਖਾਉਣੇ ਆ ਤੁਹਾਨੂੰ ਦੋਸਤੋ, ਬਹੁਤ ਹੀ ਮੋਟਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਵੀ ਵਿਕਾਊ ਆ ਜੇ ਕਿਸੇ ਵੀਰ ਨੇ ਸਾਂਭਣ ਤੇ ਲੈਣੀ ਆ ਵੱਛੀ। ਤੇ ਇਸ ਤੋਂ ਇਲਾਵਾ ਇੱਕ ਆ ਡੱਬੀ ਵੱਛੀ ਆ HF cross, ਇਹ ਵੀ 6 ਮਹੀਨਿਆਂ ਦੀ ਆ। ਥਣ ਇਹਦਾ ਵੀ ਬਹੁਤ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ। ਤੇ ਇਸ 6 ਮਹੀਨਿਆਂ ਦੀ ਇਹ ਆ। ਤੇ ਆ ਜਿਹੜੀ ਮੱਖੀ ਚੀਨੀ ਆ, ਇਹ 3 ਮਹੀਨਿਆਂ ਦੀ ਆ। ਥਣ ਇਹਦਾ ਵੀ ਬਹੁਤ ਚੰਗਾ ਲੱਗਿਆ ਦੋਸਤੋ, ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਮੋਟਾ ਥਣ ਲੱਗਿਆ। ਇਹ 3 ਮਹੀਨਿਆਂ ਦੀ ਹੈ ਤੇ 3 ਮਹੀਨਿਆਂ ਦੀ ਵੱਛੀ ਆ। ਥਣ ਇਹਦਾ ਵੀ ਚੰਗਾ ਦੋਸਤੋ। ਚਾਰੇ ਵੱਛੀਆਂ ਵਿਕਾਊ ਆ, ਜੇ ਕਿਸੇ ਵੀਰ ਨੇ ਲੈਣੀਆਂ ਹੋਣ ਤਾਂ ਸੰਪਰਕ ਬਾਈ ਨਾਲ ਕਰ ਲਿਓ, ਫੋਨ ਤੇ ਮੁੱਲ ਹੋ ਜਾਊਗਾ। ਚਾਰਾਂ ਵਿੱਚੋਂ ਕੋਈ ਵੀ ਵੱਛੀ ਤੁਹਾਡੇ ਪਸੰਦ ਆ ਤਾਂ ਬਾਈ ਨੂੰ ਫੋਨ ਕਰ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਹਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਤੁਹਾਡੇ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਵਿੱਚ ਦੱਸਿਓ ਦੋਸਤੋ ਕਿੱਦਾਂ ਦੀਆਂ ਲੱਗੀਆਂ ਗਾਈਆਂ। ਧੰਨਵਾਦ ਜੀ।